ਗਰੀਬਾਂ ਦੀ ਜ਼ਿੰਦਗੀ 'ਚ ਪਰਿਵਰਤਨ ਲਾਣਾ ਔਰ ਇੱਕ ਦੋ ਨਹੀਂ, ਲਗਭਗ 25 ਕਰੋੜ ਗਰੀਬਾਂ ਦੀ ਜ਼ਿੰਦਗੀ 'ਚ ਪਰਿਵਰਤਨ ਲਿਆਉਣ ਦਾ ਭਗੀਰਥੀ ਕਾਰਜ ਪ੍ਰਧਾਨ ਮੰਤਰੀ ਮੋਦੀ ਜੀ ਨੇ ਕੀਤਾ ਔਰ ਬੜਾ ਸ਼ਲਾਘਾਯੋਗ ਕਾਰਜ ਹੈ ਕਿ ਅੱਜ ਹਿੰਦੁਸਤਾਨ ਦੇ 80 ਕਰੋੜ ਲੋਕਾਂ ਦੇ ਘਰ ਅਨਾਜ ਪਹੁੰਚਾਉਣਾ, 10 ਕਰੋੜ ਗਰੀਬਾਂ ਨੂੰ ਰਸੋਈ ਗੈਸ, ਸ਼ੌਚਾਲਿਆ, ਮੈਡੀਕਲ ਇੰਸ਼ੋਰੈਂਸ ਨਾਲ ਜੋੜਨਾ। ਔਰ ਜਦੋਂ ਕੋਵਿਡ ਦੀ ਮਹਾਮਾਰੀ ਸੀ, ਪੂਰਾ ਵਿਸ਼ਵ ਕੋਵਿਡ ਦੀ ਮਹਾਮਾਰੀ 'ਚ ਝੁਲਸ ਰਿਹਾ ਸੀ, ਉਸ ਵੇਲੇ ਵੈਕਸੀਨੇਸ਼ਨ ਬਣਾਉਣਾ ਔਰ ਜਿੱਥੇ 250 ਕਰੋੜ ਵੈਕਸੀਨੇਸ਼ਨ ਹਿੰਦੁਸਤਾਨ 'ਚ ਵੈਕਸੀਨੇਸ਼ਨ ਦਾ ਟੀਕਾ ਲਵਾਇਆ ਔਰ ਉੱਥੇ ਹੀ ਦੂਸਰੀ ਤਰਫ ਪੂਰੇ ਵਿਸ਼ਵ ਦੇ ਕਈ ਦੇਸ਼ਾਂ ਨੂੰ ਵੈਕਸੀਨੇਸ਼ਨ ਦੇ ਕੇ ਲੋਕਾਂ ਦੀ ਜਾਨ ਬਚਾਈ। ਪ੍ਰਧਾਨ ਮੰਤਰੀ ਮੋਦੀ ਅੱਜ ਦੁਨੀਆ ਦੇ ਅੰਦਰ ਇੱਕ ਨਾਇਕ ਦੇ ਰੂਪ 'ਚ ਉੱਭਰੇ ਨੇ। ਪਰਿਆਵਰਨ ਦਾ ਨਾਇਕ, ਭਾਰਤ ਦੀ ਪਰਿਆਵਰਨ ਦੀ ਜਿਹੜੀ ਸੋਚ ਹੈ, ਸਾਡੀ ਜਿਹੜੀ ਪੁਰਾਤਨ ਸੋਚ ਹੈ ਪਰਿਆਵਰਨ ਦੀ, ਉਹਨੂੰ ਲੈ ਕੇ ਉੱਪਰ ਨਿਕਲੇ ਨੇ। ਅੱਜ ਵਿਸ਼ਵ ਦੇ ਅੰਦਰ ਜਿੱਥੇ ਲੋਕ ਸੰਘਰਸ਼ ਨੇ, ਉੱਥੇ ਮੋਦੀ ਸਾਹਿਬ ਵਾਸੁਦੇਵ ਕੁਟੁੰਬਕਮ, ਯਾਨੀ ਪੂਰਾ ਵਿਸ਼ਵ ਇੱਕ ਕੁਟੁੰਬ ਹੈ, ਉਹ ਲੈ ਕੇ ਪਹੁੰਚੇ ਨੇ। ਮੈਂ ਸਮਝਣਾ ਮੋਦੀ ਦੀ ਜਿਹੜੀ ਲੋਕਪ੍ਰਿਯਤਾ ਹੈ, ਇਹ ਹਿੰਦੁਸਤਾਨ ਦੇ ਡੀਐਨਏ ਦੀ ਲੋਕਪ੍ਰਿਯਤਾ ਹੈ। ਮੋਦੀ ਜੀ ਦੀ ਜਿਹੜੀ ਲੋਕਪ੍ਰਿਯਤਾ ਹੈ, ਇਹ ਗਰੀਬਾਂ ਦੇ ਆਸ਼ੀਰਵਾਦ ਦੀ ਲੋਕਪ੍ਰਿਯਤਾ ਹੈ। ਮੋਦੀ ਦੀ ਜਿਹੜੀ ਲੋਕਪ੍ਰਿਯਤਾ ਹੈ, ਇਹ ਲੋਕਪ੍ਰਿਯਤਾ ਉਹਨਾਂ ਦੀ ਮਿਹਨਤ ਦੀ ਪਰਾਕਾਸ਼ਠਾ ਹੈ। ਦਿਨ 'ਚ 19 ਘੰਟੇ, 20 ਘੰਟੇ ਗਰੀਬਾਂ ਵਾਸਤੇ ਕੰਮ ਕਰਨ ਵਾਲਾ ਨਾਇਕ ਅੱਜ ਨਰਿੰਦਰ ਮੋਦੀ, ਜਿਹਨੂੰ ਅੱਜ ਪੂਰਾ ਵਿਸ਼ਵ ਰਿਕੋਗਨਾਈਜ਼ ਕਰ ਰਿਹਾ ਹੈ, ਪੂਰਾ ਵਿਸ਼ਵ ਉਹਨੂੰ ਨਾਇਕ ਦੇ ਰੂਪ 'ਚ ਮੰਨ ਰਿਹਾ ਹੈ। ਹਿੰਦੁਸਤਾਨ ਦਾ ਹਰ ਨਾਗਰਿਕ ਉਹਨਾਂ ਨਾਲ ਪਿਆਰ ਕਰਦਾ ਹੈ ਔਰ ਉਹੀ ਵਿਅਕਤੀ ਹੈ ਜਿਹੜਾ ਵਿਕਸਿਤ ਭਾਰਤ ਬਣਾਉਣ 'ਚ ਸਕਸ਼ਮ।
आम आदमी पार्टी और कांग्रेस के गठबंधन को आप कैसे देखते हैं?
ਇਹ ਗਠਬੰਧਨ, ਦਿੱਲੀ 'ਚ ਗਠਬੰਧਨ ਤੇ ਪੰਜਾਬ 'ਚ ਚੱਲਣ ਛੁਰੀਆਂ, ਜਨਤਾ ਨੂੰ ਮੂਰਖ ਬਣਾਇਆ ਜਾ ਰਿਹਾ, ਨੂਰਾ ਕੁਸ਼ਤੀ ਹੈ। ਇੱਕ ਪਾਸੇ ਤੁਸੀਂ ਪੰਜਾਬ 'ਚ ਕਾਂਗਰਸ ਦੇ ਲੀਡਰਾਂ ਨੂੰ ਫੜ ਰਹੇ ਹੋ ਔਰ ਦੂਜੇ ਪਾਸੇ ਦਿੱਲੀ 'ਚ ਉਹਨਾਂ ਨਾਲ ਜੱਫੀਆਂ ਪਾ ਰਹੇ ਹੋ। ਅਸਲ 'ਚ ਇਹ ਦੋਨੋਂ ਪਾਰਟੀਆਂ ਦੇ ਉੱਤੋਂ ਜਨਤਾ ਦਾ ਮੋਹ ਭੰਗ ਹੋ ਚੁੱਕਾ, ਚਾਹੇ ਉਹ ਕਾਂਗਰਸ ਪਾਰਟੀ ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ। ਇਹ ਹੁਣ ਇਤਿਹਾਸ 'ਚ ਜਾਣ ਵਾਲੀਆਂ ਪਾਰਟੀਆਂ ਨੇ। ਇਹ 'ਚ ਆਪਣੀ ਗਿਰਦੀ ਹੋਈ ਸਾਖ, ਕਿਉਂਕਿ ਅੱਜ ਕੇਜਰੀਵਾਲ ਸਭ ਨਾਲੋਂ ਵੱਡਾ ਭ੍ਰਸ਼ਟਾਚਾਰ ਦਾ ਮੁਖੀਆ ਦੇ ਰੂਪ 'ਚ ਸਾਹਮਣੇ ਆ ਰਿਹਾ। ਅੱਜ ਦਿੱਲੀ ਦੀ ਸਰਕਾਰ ਦੇ ਦੋ ਮੰਤਰੀ, ਇੱਕ ਉਪ ਮੁੱਖ ਮੰਤਰੀ ਜੇਲ੍ਹ 'ਚ ਬੈਠੇ ਨੇ। ਇਸ ਸਾਰੀ ਸਥਿਤੀ ਦੇ ਅੰਦਰ ਦੁਨੀਆ 'ਚ ਸਭ ਨਾਲੋਂ ਵੱਡੇ ਝੂਠੇ ਨੇਤਾ, ਭ੍ਰਸ਼ਟਾਚਾਰੀ ਨੇਤਾਵਾਂ ਦੀ ਖਿਤਾਬ ਆਮ ਆਦਮੀ ਪਾਰਟੀ ਨੂੰ ਮਿਲ ਰਹੇ। ਆਪਣੀ ਗਿਰਦੀ ਹੋਈ ਸਾਖ ਨੂੰ ਬਚਾਉਣ ਵਾਸਤੇ ਕਾਂਗਰਸ ਪਾਰਟੀ ਔਰ ਆਮ ਆਦਮੀ ਪਾਰਟੀ ਗਠਬੰਧਨ ਗਠਬੰਧਨ ਖੇਲ ਰਹੇ ਹੈ, ਜਿਹੜਾ ਕੋਈ ਅਸਰ ਨਹੀਂ ਹੋਏਗਾ ਔਰ ਪੰਜਾਬ ਦੀ ਜਨਤਾ ਇਹਨਾਂ ਨੂੰ ਨਕਾਰੇਗੀ।
सर, कर्नाटक के अंदर जिस तरीके से मंदिरों पर टैक्स लगाया गया है।
ਬੜਾ ਦੁਖਦ ਹੈ ਪੰਜਾਬ ਜਿਹੜਾ ਕਰਨਾਟਕਾ ਦੀ ਕਾਂਗਰਸ ਦੀ ਸਰਕਾਰ ਨੇ ਮੰਦਰਾਂ ਨੂੰ ਰੱਖ ਰਖਾਅ ਵਾਸਤੇ ਕੁਝ ਦੇਣ ਦੀ ਬਜਾਏ, ਮੰਦਿਰਾਂ ਦਾ ਪ੍ਰਬੰਧਨ ਵਧੀਆ ਕਰਨ ਵਾਸਤੇ ਉੱਥੇ ਕੋਈ ਪੈਸਾ ਦੇਣ ਦੀ ਬਜਾਏ ਉੱਥੇ ਜਜੀਆ ਲਗਾਤਾ ਹੈ, ਤੁਗਲਕੀ ਫਰਮਾਨ ਜਾਰੀ ਕੀਤਾ ਹੈ ਕਿ ਮੰਦਰ ਦੀ ਚੜ੍ਹਤ ਦੇ ਵਿੱਚੋਂ 10% ਸਰਕਾਰ ਲਏਗੀ। ਇਹ ਦੁਰਭਾਗਿਆਪੂਰਨ ਹੈ ਔਰ ਅਸਲ 'ਚ ਕਾਂਗਰਸ ਪਾਰਟੀ ਭਾਰਤ, ਸਨਾਤਨ, ਭਾਰਤੀਤਾ, ਮੰਦਿਰਾਂ ਦੇ ਵਿਰੋਧ 'ਚ ਹੈ ਔਰ ਜਾਣ ਬੁੱਝ ਕੇ ਮੰਦਿਰਾਂ ਦਾ, ਸਨਾਤਨ ਦਾ ਅਪਮਾਨ ਕਰ ਰਹੀ ਹੈ। ਇਸ ਪਿੱਛੇ ਮੰਦਿਰਾਂ ਦੀ ਦਾਨ ਦੀ ਪੇਟੀਆਂ ਤੇ ਵੀ ਹੁਣ ਕਾਂਗਰਸ ਪਾਰਟੀ ਦੀ ਕੱਟ ਮਨੀ ਸ਼ੁਰੂ ਹੋ ਗਈ ਹੈ। ਇਹ ਜਜੀਆ ਬਰਦਾਸ਼ਤ ਨਹੀਂ ਕੀਤਾ ਜਾਏਗਾ।